ਜੋ ਪਿਛਲੇ ਦਿਨੀ ਕੇਵੀ ਸਕੂਲ ਦੇ ਵਿੱਚ, ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਬੱਚੀ ਦੇ ਕੱਕਾਰਾਂ ਦੇ ਵਿੱਚੋਂ ਕੜਾ ਜਿਹੜਾ ਹੈ, ਕੜੇ ਨੂੰ ਕੱਟ ਕੇ ਉਤਾਰਿਆ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ? ਅੱਜ ਉਹਦੇ ਬਾਰੇ ਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਸਾਰਾ ਸਿੱਖ ਸੈਂਟੀਮੈਂਟਸ ਦਾ ਔਰ ਸਿੱਖ ਸੈਂਟੀਮੈਂਟਸ ਸਾਰਿਆਂ ਦੇ ਸੇਮ ਹੈ, ਕੱਲੇ ਜੰਮੂ ਡੀਜੀਪੀਸੀ ਦਾ ਜਾਂ ਹੋਰ ਕਿਸੇ ਡੀਜੀਪੀਸੀ ਦਾ ਨਹੀਂ ਹੈ।
ਡੀਜੀਪੀਸੀ ਸਾਰੀਆਂ ਸਿੱਖ। ਬਿਲਕੁਲ।
ਦੂਜਾ, ਸਾਡੀਆਂ ਉਹ ਸੰਸਥਾ ਵੀ ਹਨ ਜਿਹੜੀ ਸੈਲਫ ਸਟਾਈਲ ਪ੍ਰਮੋਟ ਹੋ ਕੇ ਆਈਆਂ।
ਬਿਲਕੁਲ, ਬਹੁਤ ਸਾਰੀਆਂ ਐਨਜੀਓ।
ਠੀਕ ਹੈ, ਅੱਜ ਉਹਨਾਂ ਦੇ ਚੇਅਰਮੈਨ ਵੀ ਬਣ ਕੇ ਬੈਠੇ ਹੈਗੇ ਨੇ। ਠੀਕ ਹੈ, ਪਰ ਉਹ ਵੀ ਇਹਦੇ ਵਿੱਚ ਕੁਝ ਨਹੀਂ ਬੋਲਦੇ। ਉਹ ਵੀ ਸਿਰਫ ਸਰਕਾਰ ਦੀ ਚਾਟੂਕਾਰਤਾ ਜਿੱਥੇ ਕਰਨੀ ਹੋਏ ਉੱਥੇ ਬੋਲਦੇ ਨੇ। ਸਿੱਧੀ ਸਾਫ਼ ਜੀ ਗੱਲ ਤੁਹਾਨੂੰ ਦੱਸਦਾ, ਸਰਕਾਰ ਦੀ ਚਾਟੂਕਾਰਤਾ ਅੱਜ ਕਰਨੀ ਹੋਏ, ਅੱਜ ਉਹ ਪ੍ਰੈਸ ਕਾਨਫਰੰਸ ਵੀ ਕਰ ਦੇਣਗੇ ਵੱਡੇ ਲੈਵਲ ਤੇ ਸਾਰੇ ਕੁਝ, ਪਰ ਜਿੱਥੇ ਸਿੱਖ ਸੈਂਟੀਮੈਂਟਸ ਦੀ ਗੱਲ ਆਉਂਦੀ ਉੱਥੇ ਕੋਈ ਨਹੀਂ ਬੋਲਦਾ।
ਹੋ ਸਕਦਾ ਤੁਹਾਡਾ ਇੰਟਰਵਿਊ ਦੇਖਣ ਤੋਂ ਬਾਅਦ ਸ਼ਾਇਦ ਬੋਲ ਪੈਣ।
ਸ਼ਾਇਦ ਹੋ ਸਕਦਾ ਹੈ। ਪਰ ਮੈਂ
ਜਿੱਥੇ ਤੱਕ ਕਿ ਸਿੱਖ ਧਰਮ ਦੀ ਗੱਲ ਹੈ, ਜਿੰਨਾ ਆਦਰ ਅਸੀਂ ਆਪਣੇ ਗ੍ਰੰਥ ਸਾਹਿਬ ਜੀ ਨੂੰ ਦਿੰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੰਦੇ ਹਾਂ, ਤੇ ਉਹਨਾਂ ਦੇ ਅੰਗ ਪਾੜਨ ਤੇ ਵੀ 295 ਹੀ ਲੱਗਦਾ ਹੈ ਤੇ ਕਕਾਰ ਉਤਾਰਨ ਤੇ ਵੀ 295 ਹੀ ਲੱਗਦਾ ਹੈ। ਕਿਸੇ ਨੂੰ ਗਾਲ ਕੱਢ ਦੇਵੋ ਗੁਰਦੁਆਰੇ ਦੇ ਅੰਦਰ ਤਾਂ ਵੀ 295 ਹੀ ਲੱਗਦਾ ਹੈ। ਕਿਆ ਇਹ 295 ਹੱਲ ਹੈ? ਮੈਂ ਇਹ ਸੀਮਿਤ ਰਹਿ ਗਈਆਂ ਨੇ।
295 ਤੱਕ ਸਵਾਲ ਕਰ
ਮੈਂ ਐਸਜੀਪੀਸੀ ਦੇ ਉੱਤੇ ਵੀ ਇੱਥੇ ਵਿੱਚ ਕੁਝ ਸਵਾਲ ਉੱਠਦੇ ਨੇ ਕਿ ਕਿਆ ਤੁਸੀਂ ਹਰ ਵਾਰ 295 ਲਗਾ ਕੇ ਹੀ ਬੰਦ ਕਰ ਦੋਗੇ? ਕਿਉਂਕਿ ਕੁਝ ਦਿਨ ਪਹਿਲਾਂ ਤੁਸੀਂ ਇੱਕ ਫਤਵਾ ਕੱਢਿਆ ਸੀ ਕਿ ਕੋਈ ਵੀ ਦਰਬਾਰ ਸਾਹਿਬ ਦੇ ਅੰਦਰ ਕੈਮਰਾ ਨਹੀਂ ਚਲਾਏਗਾ, ਕੋਈ ਰੀਲ ਨਹੀਂ ਬਣਾਏਗਾ, ਕੋਈ ਫੋਟੋ ਨਹੀਂ ਖਿੱਚੇਗਾ। ਫਿਰ ਇਹ ਲੇਡੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਇਹ ਫੋਟੋ ਖਿੱਚ ਗਈ ਜਾਂ ਆਪਣੀ ਰੀਲ ਬਣਾ ਕੇ ਉੱਥੋਂ ਲੈ ਕੇ ਚਲੇ ਗਈ? ਇਹ ਵੀ ਇੱਕ ਸੋਚਣ ਦੇ ਵਾਲੀ ਗੱਲ। ਚੀਜ਼ ਹੋਰ ਤੁਹਾਨੂੰ ਕਹਾਂਗਾ ਕਿ ਜਿਸ ਤਰੀਕੇ ਦੇ ਨਾਲ 295 ਲਾ ਕੇ ਬੇਸ਼ੱਕ ਤੇ ਨਾਲ ਹੀ ਉਹਨਾਂ ਨੂੰ ਸਿਕਿਉਰਿਟੀਆਂ ਵੀ ਦੇ ਦਿੱਤੀਆਂ ਜਾਂਦੀਆਂ, ਕੱਲ ਨੂੰ ਤਾਂ ਫਿਰ ਭੰਗੜਾ ਡੇ ਆਵੇਗਾ ਜਾਂ ਕੋਈ ਹੋਰ ਡੇ ਆਵੇਗਾ ਤੇ ਉਸ ਦਿਨ ਕਿਆ ਢੋਲ ਲੈ ਕੇ ਤੇ ਕਿਸੇ ਵੀ ਗੁਰਦੁਆਰੇ ਜਾਂ ਮੰਦਰ ਮਸਜਿਦ ਦੇ ਅੰਦਰ ਜਾ ਕੇ ਇਹ ਕੰਮ ਕਰਨਾ ਸ਼ੁਰੂ ਕਰ ਦੇਣਗੇ ਲੋਕੀ? ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਅੱਜ ਇੱਕ ਮਸਲੇ ਨੂੰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ, ਜੋ ਮਸਲਾ ਇੱਕ ਜੰਮੂ ਦਾ ਅਤੇ ਇੱਕ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਾ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਇੱਕ ਅਰਚਨਾ ਨਾਮ ਦੀ ਲੜਕੀ, ਜੋ ਬਾਲੀਵੁੱਡ ਦੀ ਅਦਾਕਾਰਾ ਹੈ, ਉਸਨੇ ਕੁਝ ਸਮਾਂ ਪਹਿਲਾਂ ਦਰਬਾਰ ਸਾਹਿਬ ਵਿਖੇ ਜਾ ਕੇ ਯੋਗਾ ਡੇ ਵਾਲੇ ਦਿਨ ਯੋਗ ਆਸਨ ਕਰਕੇ, ਤੁਸੀਂ ਤਸਵੀਰਾਂ ਵੀ ਦੇਖੀਆਂ ਹੋਣੀਆਂ, ਵਾਇਰਲ ਹੋਈਆਂ ਨੇ। ਇੱਕ ਜੋ ਸਿੱਖ ਜਿਹੜੀਆਂ ਭਾਵਨਾਵਾਂ ਹਨ, ਸਿੱਖ ਸੈਂਟੀਮੈਂਟਸ ਹਨ, ਉਹਨਾਂ ਦੇ ਉੱਤੇ ਬੜੀ ਠੇਸ ਪਹੁੰਚਾਈ ਅਤੇ ਉਹਦੇ ਉੱਪਰ ਕਾਰਵਾਈ ਕੀਤੀ ਗਈ ਅਤੇ 295 ਦੀ ਧਾਰਾ ਜਿਹੜੀ ਉਹਦੇ ਤੇ ਲਗਾਈ ਗਈ। ਲੇਕਿਨ ਅਫਸੋਸ ਦੀ ਗੱਲ ਇਹ ਹੋਈ ਕਿ ਜੈਸੇ ਹੀ ਉਹਦੇ ਉੱਤੇ 295 ਲੱਗਦੀ ਹੈ ਤਾਂ ਕੁਝ ਹੀ ਸਮੇਂ ਬਾਅਦ ਉਸ ਨੂੰ ਇੱਕ ਸੂਬੇ ਦੀ ਸਰਕਾਰ ਜਿਹੜੀ ਹੈ ਉਹ ਸਿਕਿਉਰਿਟੀ ਦੇ ਦਿੰਦੀ ਹੈ।
ਖੈਰ, ਇਹਦੇ ਉੱਤੇ ਹੀ ਗੱਲਬਾਤ ਕਰਾਂਗੇ ਅਤੇ ਨਾਲ ਹੀ ਇੱਕ ਦੂਸਰਾ ਮਸਲਾ ਜੋ ਜੰਮੂ ਦੇ ਵਿੱਚ ਬੀਤੇ ਦਿਨੀ ਹੋਇਆ ਕੇਵੀ ਸਕੂਲ ਦੇ ਵਿੱਚ, ਜਿੱਥੇ ਕਿ NEET ਦਾ ਜੋ ਇਮਤਿਹਾਨ ਚੱਲ ਰਿਹਾ ਸੀ, ਜਿੱਥੇ ਇੱਕ ਸਿੱਖ ਬੱਚੀ ਦੇ ਕੱਕਾਰਾਂ ਦੇ ਵਿੱਚੋਂ ਜੋ ਕੜਾ ਹੈ, ਜਦੋਂ ਉਹਨੂੰ ਉਤਾਰਨ ਦੇ ਲਈ ਕਿਹਾ ਗਿਆ ਤਾਂ ਉਹ ਉਤਰ ਨਾ ਸਕਿਆ, ਜਿਸ ਨੂੰ ਕਿ ਬੜੇ ਹੀ ਬੇਰਹਿਮੀ ਦੇ ਨਾਲ ਉਸ ਕੱਕਾਰ ਨੂੰ ਕੱਟ ਕੇ ਜਿਹੜਾ ਹੈ ਉਹ ਉਹਦੇ ਤਨ ਨਾਲੋਂ ਜੁਦਾ ਕੀਤਾ ਗਿਆ। ਇਹ ਵੀ ਇੱਕ ਬਹੁਤ ਵੱਡਾ ਮਸਲਾ, ਜਿਸ ਦੇ ਕਰਕੇ ਅੱਜ ਡੀਜੀਪੀਸੀ ਜੰਮੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਲੇਕਿਨ ਇਹ ਕਿਆ ਪ੍ਰੈਸ ਕਾਨਫਰੰਸ ਤੱਕ ਹੀ ਸੀਮਿਤ ਰਹੇਗਾ? ਇਹਦੇ ਹੀ ਬਾਰੇ ਚ ਅਸੀਂ ਗੱਲਬਾਤ ਕਰਾਂਗੇ। ਸਰਦਾਰ ਜਤਿੰਦਰ ਸਿੰਘ ਜੀ ਲੱਕੀ ਸਾਡੇ ਨਾਲ ਮੌਜੂਦ ਨੇ, ਜੋ ਕਿ ਐਨਸੀ ਦੇ ਇੱਕ ਨੇਤਾ ਨੇ ਅਤੇ ਇੱਕ ਸੋਸ਼ਲ ਐਕਟਿਵਿਸਟ ਵੀ ਹਨ, ਸਿੱਖ ਨੇਤਾ ਵੀ ਹਨ। ਜਤਿੰਦਰ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਆਪਸੀ ਸਾਂਝ ਟੀਵੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂਆਤ ਕਰਦੇ ਹਾਂ ਅਸੀਂ ਜੋ ਜੰਮੂ ਦਾ ਮਸਲਾ ਹੋਇਆ, ਜੋ ਪਿਛਲੇ ਦਿਨੀ ਕੇਵੀ ਸਕੂਲ ਦੇ ਵਿੱਚ, ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਬੱਚੀ ਦੇ ਕੱਕਾਰਾਂ ਦੇ ਵਿੱਚੋਂ ਕੜਾ ਜਿਹੜਾ ਹੈ, ਕੜੇ ਨੂੰ ਕੱਟ ਕੇ ਉਤਾਰਿਆ ਗਿਆ। ਕਿਸ ਤਰੀਕੇ ਨਾਲ ਦੇਖਦੇ ਹੋ? ਅੱਜ ਉਹਦੇ ਬਾਰੇ 'ਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਦੇਖੋ ਜੀ, ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ, ਆਪਸੀ ਸਾਂਝ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦਾ ਹਾਂ ਜਿਹੜੇ ਤੁਸੀਂ ਇੱਥੇ ਆਏ ਹੋ। ਮੈਂ ਤਜਿੰਦਰਪਾਲ ਜੀ ਤੁਹਾਨੂੰ ਇੱਕ ਗੱਲ ਦੱਸ ਦਿਆਂ, ਸਮੇਂ-ਸਮੇਂ ਤੇ ਇਨਸੀਡੈਂਟ ਹੁੰਦੇ ਜਾ ਰਹੇ ਨੇ।
ਬਿਲਕੁਲ।
ਤੁਸੀਂ ਪਿਛਲੇ ਟਾਈਮ ਤੇ ਵੀ ਵੇਖੋ, ਇਸ ਤੋਂ ਪਹਿਲੇ ਵੀ ਕਾਫੀ ਸਾਰੇ ਬੱਚਿਆਂ ਦੇ ਜਿਹੜੇ ਕਈ ਇਮਤਿਹਾਨਾਂ ਦੇ ਦੌਰਾਨ ਉਹਨਾਂ ਦੇ ਕਕਾਰ ਜਿਹੜੇ ਉਤਾਰੇ ਗਏ। ਇੱਕ ਜਗ੍ਹਾ ਤੇ ਬੱਚੇ ਦੀ ਕਿਰਪਾਨ ਵੀ ਉਤਾਰੀ ਗਈ ਸੀ।
ਬਿਲਕੁਲ।
ਹਮੇਸ਼ਾ ਸਾਡੇ ਕੁਝ ਲੋਕ, ਕੁਝ ਸਾਡੇ ਆਗੂ ਜਿਹੜੇ ਹਨ, ਉਹ ਬੋਲਦੇ ਹਨ, ਪਰ ਅਸੀਂ ਬੋਲਦੇ ਹਾਂ, ਉਸ ਦੇ ਬਾਅਦ ਥੋੜੀ ਦੇਰ ਦੇ ਬਾਅਦ ਉਹ ਥੋੜੀ ਦੇਰ ਵਾਸਤੇ ਮਸਲਾ ਸ਼ਾਂਤ ਜ਼ਰੂਰ ਹੁੰਦਾ ਹੈ, ਪਰ ਫਿਰ ਦੇਖੋ ਤੁਸੀਂ
ਕਿਉਂਕਿ ਪਹਿਲਾਂ ਵੀ ਪ੍ਰੈਸ ਕਾਨਫਰੰਸ ਹੋਈਆਂ ਸੀ ਤੇ ਬੜੇ ਆਸ਼ਵਾਸਨ ਦਿੱਤੇ ਗਏ।
ਆਸ਼ਵਾਸਨ ਦਿੱਤੇ ਗਏ, ਉਸ ਦੇ ਬਾਅਦ ਦੁਬਾਰਾ ਫਿਰ ਇਨਸੀਡੈਂਟ ਹੋ ਜਾਂਦਾ ਹੈ।
ਬਿਲਕੁਲ।
ਕਿਧਰੇ ਨਾ ਕਿਧਰੇ ਸਿੱਖ ਭਾਵਨਾਵਾਂ ਨੂੰ ਨਾ ਉਹ ਚੈੱਕ ਕਰਦੇ ਰਹਿੰਦੇ ਨੇ।
ਕਿਤੇ ਇਹ ਜਾਣਬੁੱਝ ਕੇ ਕੀਤਾ ਜਾਂਦਾ?
ਜਾਣਬੁੱਝ ਕੇ। ਇਹ ਸਾਰਾ ਪੋਲੀਟੀਕਲੀ ਸਿਸਟਮ ਹੈਗਾ। ਇਹ ਸਾਰਾ ਕਿਧਰੇ ਨਾ ਕਿਧਰੇ ਉਹ ਜਾਣਬੁੱਝ ਕੇ ਉਸ ਨੂੰ ਨਾ ਬਾਰ-ਬਾਰ ਚੈੱਕ ਕੀਤਾ ਜਾਂਦਾ ਹੈ, ਸਿੱਖਾਂ ਦਾ ਬੋਇਲਿੰਗ ਟੈਂਪਰੇਚਰ ਕਿੰਨਾ ਹੈਗਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਸ ਦੇ ਵਿੱਚ ਸਾਡੀ ਇੱਕ ਡੀਜੀਪੀਸੀ ਬੋਲਣ ਦੇ ਨਾਲ ਜਾਂ ਦੋ ਡੀਜੀਪੀਸੀਆਂ ਦੇ ਬੋਲਣ ਦੇ ਨਾਲ ਕੁਝ ਨਹੀਂ ਹੋਣਾ।
ਬਿਲਕੁਲ, ਇਹ ਵੀ ਇੱਕ ਸਵਾਲ ਹੈ ਜੰਮੂ ਦੀ ਹੀ ਡੀਜੀਪੀਸੀ ਬਿਲਕੁਲ, ਬਿਲਕੁਲ।
ਇਹ ਸਵਾਲ ਹੈ। ਮੈਂ ਤੁਹਾਨੂੰ ਦੱਸ ਦਿੰਦਾ। ਸਾਡੇ ਕੋਲ 11 ਡੀਜੀਪੀਸੀ ਹੈਗੀਆਂ।
ਬਿਲਕੁਲ।
ਠੀਕ ਹੈ। 11 ਡੀਜੀਪੀਸੀਆਂ ਦੇ ਵਿੱਚੋਂ ਇੱਕ ਡੀਜੀਪੀਸੀ ਜਾਂ ਦੋ ਡੀਜੀਪੀਸੀ ਬੋਲੇਗੀ ਤੇ ਕੁਝ ਨਹੀਂ ਹੋਣਾ।
ਬਿਲਕੁਲ।
ਪੂਰੇ ਜੰਮੂ ਕਸ਼ਮੀਰ ਦੇ ਵਿੱਚ 11 ਤੇ ਸਾਨੂੰ 11 ਦੀ 11 ਡੀਜੀਪੀਸੀਆਂ ਨੂੰ ਬੋਲਣੇ ਦੀ ਜ਼ਰੂਰਤ ਸਾਰਾ ਸਿੱਖ ਸੈਂਟੀਮੈਂਟਸ ਦਾ ਔਰ ਸਿੱਖ ਸੈਂਟੀਮੈਂਟਸ ਸਾਰਿਆਂ ਦੇ ਸੇਮ ਹੈ।
ਮਸਲਾ ਤੇ ਸਾਰਾ ਸਿੱਖ ਸੈਂਟੀਮੈਂਟ ਬਿਲਕੁਲ।
ਕੱਲੇ ਜੰਮੂ ਡੀਜੀਪੀਸੀ ਦਾ ਜਾਂ ਹੋਰ ਕਿਸੇ ਡੀਜੀਪੀਸੀ ਦਾ ਨਹੀਂ ਹੈ। ਦੂਜਾ, ਸਾਡੀਆਂ ਉਹ ਸੰਸਥਾ ਵੀ ਹਨ ਜਿਹੜੀ ਸੈਲਫ ਸਟਾਈਲ ਪ੍ਰਮੋਟ ਹੋ ਕੇ ਆਈਆਂ।
ਬਿਲਕੁਲ।
ਠੀਕ ਹੈ।
ਬਹੁਤ ਸਾਰੇ NGOs।
ਅੱਜ ਉਹਨਾਂ ਦੇ Chairman ਵੀ ਬਣ ਕੇ ਬੈਠੇ ਹੈਗੇ ਨੇ। ਠੀਕ ਹੈ, ਪਰ ਉਹ ਵੀ ਇਹਦੇ ਵਿੱਚ ਕੁਝ ਨਹੀਂ ਬੋਲਦੇ। ਉਹ ਵੀ ਸਿਰਫ ਸਰਕਾਰ ਦੀ ਚਾਟੂਕਾਰਤਾ ਜਿੱਥੇ ਕਰਨੀ ਹੋਏ, ਉੱਥੇ ਬੋਲਦੇ ਨੇ। ਸਿੱਧੀ ਸਾਫ਼ ਜਿਹੀ ਗੱਲ ਤੁਹਾਨੂੰ ਦੱਸ ਦਿਆਂ, ਸਰਕਾਰ ਦੀ ਚਾਟੂਕਾਰਤਾ ਅੱਜ ਕਰਨੀ ਹੋਏ, ਅੱਜ ਉਹ ਪ੍ਰੈਸ ਕਾਨਫਰੰਸ ਵੀ ਕਰ ਦੇਣਗੇ ਵੱਡੇ ਲੈਵਲ ਤੇ ਸਾਰੇ ਕੁਝ, ਪਰ ਜਿੱਥੇ ਸਿੱਖ ਸੈਂਟੀਮੈਂਟਸ ਦੀ ਗੱਲ ਆਉਂਦੀ, ਉੱਥੇ ਕੋਈ ਨਹੀਂ ਬੋਲਦਾ।
ਹੋ ਸਕਦਾ ਹੈ ਤੁਹਾਡਾ ਇੰਟਰਵਿਊ ਦੇਖਣ ਤੋਂ ਬਾਅਦ ਸ਼ਾਇਦ ਬੋਲ ਪੈਣ।
ਸ਼ਾਇਦ ਹੋ ਸਕਦਾ ਹੈ, ਪਰ ਮੈਂ ਕਹਿੰਦਾ ਕਿ ਜੇ ਸਿੱਖਾਂ ਨੂੰ ਇਹ ਚਾਹੀਦਾ ਹੈ ਕਿ ਸਾਡੇ ਸੈਂਟੀਮੈਂਟਸ ਦੇ ਨਾਲ ਨਾ ਖੇਲਿਆ ਜਾਏ ਤੇ ਸਾਡੇ ਸੈਂਟੀਮੈਂਟਸ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਗੱਲਬਾਤ ਨਾ ਹੋਏ, ਤੇ ਫਿਰ ਸਾਨੂੰ ਇੱਕ ਪਲੇਟਫਾਰਮ ਦੇ ਉੱਪਰ ਆਉਣਾ ਪੈਣਾ, ਸਾਰਿਆਂ ਨੂੰ ਇਕੱਠੇ ਹੋ ਕੇ ਬੋਲਣਾ ਪੈਣਾ। ਫਿਰ ਇੱਕ ਡੀਜੀਪੀਸੀ ਨਹੀਂ, ਸਾਰੀ ਡੀਜੀਪੀਸੀਆਂ, ਸਾਰੇ ਜਿਹੜੀਆਂ ਸੈਲਫ ਸਟਾਈਲ ਕਮੇਟੀਆਂ ਵੀ ਹਨ, ਉਹਨਾਂ ਨੂੰ ਵੀ ਬੋਲਣਾ ਪੈਣਾ। ਔਰ ਸਾਡੇ ਧਾਰਮਿਕ ਸਥਲਾਂ ਨੂੰ ਵੀ ਬੋਲਣਾ ਪੈਣਾ। ਸਭ ਤੋਂ ਵੱਡੀ ਗੱਲ, ਇਹ ਬਾਰ-ਬਾਰ ਇਨਸੀਡੈਂਟ ਕਰਨਾ, ਘੱਟ ਗਿਣਤੀਆਂ ਨੂੰ ਤੰਗ ਕਰਨਾ, ਔਰ ਇਹ ਬਾਰ-ਬਾਰ ਜਿਹੜਾ ਹੈ ਚੱਲਦਾ ਜਾ ਰਿਹਾ ਹੈ, ਕਿਉਂਕਿ ਇਹ ਦੇਖਦੇ ਪਏ ਹਨ, ਪ੍ਰੋਪਰ ਨਿਰੰਤਰ ਤੌਰ ਤੇ ਦੇਖੇ ਕਰਦੇ ਹਨ ਕੀ ਹੋ ਰਿਹਾ, ਸਿੱਖ ਕਮਿਊਨਿਟੀ ਕਿੰਨੀ ਕੁ ਹੈ ਬੋਇਲਿੰਗ ਪੁਆਇੰਟ ਤੇ ਰਹੇਗੀ, ਅੱਗੇ ਦੁਬਾਰਾ ਬੋਲੇਗੀ ਨਹੀਂ ਬੋਲੇਗੀ, ਇਹਨਾਂ ਨੂੰ ਕਦੋਂ ਦਬਾ ਸਕਦੇ ਹਾਂ ਅਸੀਂ। ਇਹ ਸਾਰਾ ਦਬਾਉਣ ਦਾ ਮੁੱਦਾ ਹੈ।
ਕਿਆ ਸਿਰਫ 295 ਹੀ ਇੱਕ ਇਸ ਦਾ ਹੱਲ ਹੈ? ਕਿਉਂਕਿ ਬਾਰ-ਬਾਰ ਇਹੀ ਹੈ ਕਿ 295 ਲੱਗ ਗਿਆ, 295, ਇਹ ਤਾਂ ਬੇਲੇਬਲ ਵਾਰੰਟ ਹੈ, 1 ਮਿੰਟ 'ਚ ਟੁੱਟ ਜਾਏਗਾ ਤੇ ਉਹ ਜ਼ਮਾਨਤ ਮਿਲ ਜਾਏਗੀ।
ਦੇਖੋ, ਜਿੱਥੇ ਸਰਕਾਰ ਨੇ ਕਾਫੀ ਸਾਰੇ, ਮੇਰੇ ਖਿਆਲ ਵਿੱਚ ਨੀਅਰ ਅਬਾਊਟ 2000 ਦੇ ਕੋਲ ਜਿਹੜੇ ਹਨ ਉਹ ਕ੍ਰਿਮੀਨਲ ਐਕਟ ਤੇ ਦੂਏ ਤੀਏ ਐਕਟ ਜਿਹੜੇ ਚੇਂਜ ਚੇਂਜ ਕੀਤੇ।
ਚੇਂਜ ਕੀਤੇ ਨੇ। ਬਿਲਕੁਲ, ਉਹਨਾਂ ਨੇ ਕਈਆਂ ਦੇ ਵਿੱਚ ਬਹੁਤ ਸਖਤੀ ਵੀ ਕੀਤੀ ਹੈ।
ਕੀਤੀ ਹੈ। ਪਰ ਮੈਂ ਤੁਹਾਨੂੰ ਦੱਸ ਦਿਆਂ, ਇਹ 295 ਇਹਨਾਂ ਨੇ ਇੱਕ ਐਸਾ ਮਤਲਬ ਨਾਰਮਲ ਕੜੀ ਰੱਖੀ ਦੀ ਹੈ।
ਬਿਲਕੁਲ ਬਿਲਕੁਲ ਜਿਵੇਂ ਕਿਸੇ ਵੀ ਕਿਸ ਧਰਮ, ਕਿਉਂਕਿ ਸਾਰਿਆਂ ਦੇ ਸਾਂਝੇ ਹੁੰਦੇ ਨੇ, ਭਾਵੇਂ ਉਹ ਹਿੰਦੂ ਧਰਮ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ, ਕ੍ਰਿਸਚੀਅਨ, ਕੋਈ ਵੀ ਹੋਵੇ, ਹੈ ਨਾ।
ਜੇ ਕੋਈ ਕਿਸੇ ਧਾਰਮਿਕ
ਜਿੱਥੇ ਤੱਕ ਕਿ ਸਿੱਖ ਧਰਮ ਦੀ ਗੱਲ ਹੈ, ਜਿੰਨਾ ਆਦਰ ਅਸੀਂ ਆਪਣੇ ਗ੍ਰੰਥ ਸਾਹਿਬ ਜੀ ਨੂੰ ਦਿੰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੰਦੇ ਹਾਂ, ਤੇ ਉਹਨਾਂ ਦੇ ਅੰਗ ਪਾੜਨ ਤੇ ਵੀ 295 ਹੀ ਲੱਗਦਾ ਹੈ ਤੇ ਕਕਾਰ ਉਤਾਰਨ ਤੇ ਵੀ 295 ਹੀ ਲੱਗਦਾ ਹੈ। ਕਿਸੇ ਨੂੰ ਗਾਲ ਕੱਢ ਦੇਵੋ ਗੁਰਦੁਆਰੇ ਦੇ ਅੰਦਰ ਤਾਂ ਵੀ 295 ਹੀ ਲੱਗਦਾ ਹੈ। ਕਿਆ ਇਹ 295 ਹੱਲ ਹੈ? ਮੈਂ ਇਹ ਸਵਾਲ ਕਰ ਰਿਹਾ ਸੀ।
ਦੇਖੋ, ਅਗਰ ਸਮਾਜ ਦੇ ਵਿੱਚ ਤੁਸੀਂ ਇਹ ਚੀਜ਼ਾਂ ਦਾ ਪ੍ਰਚਲਨ ਘਟਾਉਣਾ ਹੈ, ਫਿਰ ਤੁਹਾਨੂੰ 295 ਤੋਂ ਬਾਅਦ ਆਉਣਾ ਪਏਗਾ। 295 ਤੋਂ ਹੋਰ ਇਸ ਦੇ ਨਾਲ ਜਿਹੜੀਆਂ ਧਾਰਾਵਾਂ ਜਿਹੜੀਆਂ ਬਣ ਸਕਦੀਆਂ, ਉਹ ਉਸ ਦੇ ਵਿੱਚ ਲਗਾਉਣੀਆਂ ਚਾਹੀਦੀ। ਇਹ ਜਾਣ ਬੁੱਝ ਕੇ ਸਾਜ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਇਹਦੇ ਵਿੱਚ ਦੇਖੋ, ਖਾਲੀ 295 ਤੇ ਹੋ ਗਿਆ, ਤੁਸੀਂ ਧਾਰਮਿਕ ਚਿੰਨ੍ਹਾਂ ਦੇ ਨਾਲ ਛੇੜਖਾਨੀ ਕੀਤੀ ਤੇ ਤੁਹਾਨੂੰ ਧਾਰਮਿਕ ਚੀਜ਼ ਦੇ ਨਾਲ ਛੇੜਖਾਨੀ ਕੀਤੀ ਤੇ ਤੁਸੀਂ ਜਿਹੜਾ ਉਹਦੇ ਵਿੱਚ 295 ਲਾਓਗੇ। ਪਰ ਜਿਸਲੇ ਇੱਕ ਚੀਜ਼ ਨੂੰ ਬਾਰ-ਬਾਰ ਕੀਤਾ ਜਾ ਰਿਹਾ, ਬਾਰ-ਬਾਰ ਕੀਤਾ ਜਾ ਰਿਹਾ, ਬਾਰ-ਬਾਰ ਕੀਤਾ ਜਾ ਰਿਹਾ, ਉਸ ਦੇ ਵਿੱਚ ਇੰਟੈਂਸ਼ਨਲੀ ਕੀਤਾ ਜਾ ਰਿਹਾ, ਉਸ ਦੇ ਵਿੱਚ ਵੀ ਜਿਹੜੀਆਂ ਬਣਦੀਆਂ ਧਾਰਾਂ ਨਾ, ਉਹ ਉਹਦੇ ਵਿੱਚ ਲੱਗਣੀਆਂ ਚਾਹੀਦੀਆਂ। ਐਸਾ ਕੀਤਾ ਨਹੀਂ ਜਾ ਰਿਹਾ।
ਫਿਰ 295 ਤੇ ਆ ਕੇ
295 ਤੇ ਆ ਕੇ ਲਿਆ ਕੇ ਉਸ ਨੂੰ ਖਤਮ ਕੀਤਾ ਜਾ ਰਿਹਾ।
Darbar Sahib Amritsar ਵਿਖੇ ਜੋ 2 ਦਿਨ ਪਹਿਲਾਂ ਯੋਗਾ ਡੇ ਵਾਲੇ ਦਿਨ ਇੱਕ ਬੜਾ ਵੱਡਾ ਇੱਕ ਕੇਸ ਆਇਆ ਕਿ ਜਿੱਥੇ ਕਿ ਸੰਗਤਾਂ ਨੂੰ ਵੀ ਅਸੀਂ ਦੱਸ ਦਈਏ ਤੇ ਆਪ ਜੀ ਨੂੰ ਵੀ ਪਤਾ ਹੀ ਹੈ ਕਿ ਨਿਵਲੀ ਕਰਮ ਆਸਣ 84 ਇਨਮੈਂ ਸ਼ਾਂਤ ਨਾ ਆਵੈ ਜੀਉ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਇਹੋ ਜਿਹੇ 84 ਆਸਣ ਜਿਹੜੇ ਜੋਗੀਆਂ ਸਿੱਧਾਂ ਨੇ ਬਣਾਏ ਹੋਏ ਨੇ, ਯੋਗ ਮੱਤ ਦੇ ਜਿਹੜੇ ਲੋਕੀ ਨੇ ਉਹਨਾਂ ਨੇ ਬਣਾਏ ਹੋਏ ਨੇ, ਇਹੋ ਜਿਹੇ ਆਸਣ ਕਰਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਕਦੇ ਸ਼ਾਂਤੀ ਆ ਨਹੀਂ ਸਕਦੀ। ਤਾਂ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਪਹਾੜਾਂ ਤੇ ਚੜ੍ਹ ਕੇ ਤੇ ਮਛਿੰਦਰਨਾਥ ਜੋਗੀ ਦੇ ਨਾਲ ਗੱਲਬਾਤ ਕਰਕੇ ਤੇ ਉਹਨਾਂ ਨੂੰ ਥੱਲੇ ਭੇਜਿਆ ਸੀਗਾ।
ਬਿਲਕੁਲ।
ਕਿਆ ਇੰਨੀ ਵੱਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੰਨੇ ਇੰਨੇ ਵੱਡੇ ਸੰਦੇਸ਼, ਅਤੇ ਜਿਸ ਵੇਲੇ ਦਰਬਾਰ ਸਾਹਿਬ ਦੀਆਂ ਪੌੜੀਆਂ ਥੱਲੇ ਉਤਰੋ ਤਾਂ ਸਾਹਮਣੇ ਹਰ ਇੱਕ ਰਸਤੇ ਦੇ ਅੰਦਰ ਵੜਦੇ ਹੀ ਲਿਖਿਆ ਹੈ ਕਿ ਇੱਥੇ ਫੋਟੋ ਖਿੱਚਣਾ ਮਨਾ ਹੈ, ਇੱਥੇ ਰੀਲਾਂ ਬਣਾਉਣਾ ਮਨਾ ਹੈ। ਕਿਆ ਉਹ ਅਰਚਨਾ ਮਕਵਾਲ ਸ਼ਾਇਦ ਨਾਮ ਹੈ ਉਹਦਾ, ਅਰਚਨਾ ਮਕਵਾਨਾ, ਪੜ੍ਹੀ ਲਿਖੀ ਇੱਕ ਲੇਡੀ, ਉਸ ਨੂੰ ਇਹ ਬੋਰਡ ਜਾਂ ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਸਿੱਖਿਆ ਜਾਂ ਫਿਰ ਉੱਥੇ ਖੜਾ ਕੋਈ ਬੰਦਾ ਉਸ ਨੂੰ ਦੇਖ ਕੇ ਤੇ ਉਸ ਨੂੰ ਰੋਕ ਨਹੀਂ ਸਕਿਆ?
ਅਰਚਨਾ ਮਕਵਾਨਾ। ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਇਹ ਖਾਲੀ ਅਰਚਨਾ ਮਕਵਾਨਾ ਦਾ ਹੀ ਕਿੱਸਾ ਨਹੀਂ ਹੈ। ਬਹੁਤ ਸਾਰੇ ਕਾਂਡ ਐਸੇ ਹੋ ਗਏ ਹਨ ਜਿੱਥੋਂ ਇਹ ਲੋਕ ਸਿੱਖਿਆ ਨਹੀਂ ਲੈ ਰਹੇ ਨੇ, ਇਹ ਉਸ ਦਾ ਫਾਇਦਾ ਲੈ ਰਹੇ ਨੇ।
ਫਾਇਦਾ ਲੈ ਰਹੇ, ਬਿਲਕੁਲ।
ਸਿੱਖ ਕੌਮ ਇੱਕ ਐਸੀ ਕੌਮ ਹੈ ਜਿਸ ਦਾ ਆਪਣੇ ਗੁਰੂ ਦੇ ਨਾਲ ਪਿਆਰ, ਆਪਣੇ ਧਰਮ ਦੇ ਨਾਲ ਪਿਆਰ ਸਭ ਤੋਂ ਜ਼ਿਆਦਾ ਹੈ। ਜਿਸਲੇ ਉਸ ਨੂੰ ਆਪਣੇ ਧਰਮ ਦੇ ਨਾਲ ਤੇ ਉਸ ਦੇ ਗੁਰੂ ਦੇ ਨਾਲ ਜਿਸਲੇ ਕੋਈ ਛੇੜਖਾਨੀ ਕੀਤੀ ਜਾਂਦੀ ਹੈ ਤੇ ਉਸ ਦਾ ਬੋਇਲਿੰਗ ਪੁਆਇੰਟ ਜਿਹੜਾ ਉਹ ਹਾਈ ਹੋ ਜਾਂਦਾ ਹੈ।
ਬਿਲਕੁਲ।
ਔਰ ਇਸੇ ਬੋਇਲਿੰਗ ਪੁਆਇੰਟ ਹਾਈ ਹੋਣ ਦੇ ਕਰਕੇ ਉਹ ਜਿਹੜੀ ਦੂਜੇ ਜਿਹੜੇ ਵੱਧ ਗਿਣਤੀ ਦੇ ਲੋਕ ਹਨ, ਉਹ ਇਸ ਚੀਜ਼ ਦਾ ਫਾਇਦਾ ਲੈਂਦੇ ਨੇ।
ਬਿਲਕੁਲ।
ਇੱਕ ਤੇ ਸਿੱਖ ਜਿਹੜਾ ਉਹ ਇੰਡੀਆ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਹੈ, ਉਹਦੀ ਵੈਸੇ ਵੀ ਸੁਣਵਾਈ ਨਹੀਂ, ਤੇ ਇਹਨਾਂ ਨੂੰ ਇਦਾਂ ਲੱਗਦਾ ਹੈ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਦਬਾਇਆ ਜਾਏ ਔਰ ਸਸਤੀ ਪਬਲਿਸਿਟੀ ਕਿਵੇਂ ਹਾਸਿਲ ਕੀਤੀ ਜਾਏ, ਇਹ ਸਾਰਾ ਉਸ ਦੇ ਉੱਪਰ ਜ਼ੋਰ ਦਿੰਦੇ ਨੇ।
ਬਿਲਕੁਲ ਹੈ। ਹਾਂ, ਪਰ ਜਤਿੰਦਰ ਵੀਰ ਜੀ, ਇੱਕ ਗੱਲ ਬੜੀ ਸੋਚਣ ਵਾਲੀ ਹੈ, ਜੇ ਇਹਨਾਂ ਲੋਕਾਂ ਦੀ ਮਾਨਸਿਕਤਾ ਦੇਖੀਏ, ਇਹਨਾਂ ਨੂੰ ਬਾਰ-ਬਾਰ ਗੁਰੂ ਘਰ ਹੀ ਕਿਉਂ ਮਿਲਦਾ ਹੈ?
ਮੈਂ ਤੁਹਾਨੂੰ ਦੱਸਿਆ ਕਿ ਘੱਟ ਗਿਣਤੀਆਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ। ਮੈਂ ਇੱਕੋ ਗੱਲ ਤੁਹਾਨੂੰ ਦੱਸਾਂ ਕਿ ਅਗਰ ਯੋਗਾ ਡੇ ਸੀ, ਉਹਨੇ ਗੁੱਡ ਫੇਥ ਦੇ ਵਿੱਚ ਕੀਤਾ, ਉਸਨੇ ਉੱਥੇ ਹੀ ਕਿਉਂ ਕੀਤਾ? ਇਹ ਪੂਰੀ ਮਾਨਸਿਕਤਾ ਦੇ ਨਾਲ ਤਿਆਰ ਹੋ ਕੇ ਆਈ ਸੀ ਕਿ ਸਿੱਖ ਧਰਮ ਨੂੰ ਆਹਟ ਕਰਨਾ।
ਇਹ ਤਿਆਰ ਹੋ ਕੇ ਆਈ ਸੀ ਜਾਂ ਤੁਹਾਨੂੰ ਕੀ ਲੱਗਦਾ ਕਿ ਤਿਆਰ ਕਰਕੇ ਭੇਜੀ ਗਈ ਸੀ?
ਇਹਦੇ ਵਿੱਚ ਦੋਨੋਂ ਚੀਜ਼ਾਂ ਕਲੀਅਰ ਹਨ, ਕਿਉਂਕਿ ਜਿਸ ਪਾਰਟੀ ਦੇ ਨਾਲ ਉਹ ਜੁੜਦੀ ਹੈ, ਉਸ ਪਾਰਟੀ ਦਾ ਹਮੇਸ਼ਾ ਇਹ ਕੰਮ ਰਿਹਾ।
ਕਿਉਂਕਿ ਇੱਕ ਦਿਨ ਪਹਿਲਾਂ ਇਹਨਾਂ ਦੀ ਬਹੁਤ ਸਾਰੀਆਂ ਹੁਣ ਹੋਰ ਨਵੇਂ ਜਿਹੜੇ, ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਕੁਝ ਫੋਟੋਜ਼ ਵੀ ਜਿਹੜੇ ਨੇ ਵਾਇਰਲ ਹੋ ਰਹੇ ਨੇ, ਜਿਨ੍ਹਾਂ ਵਿੱਚ ਖਾਸ ਕਰਕੇ ਕੁਝ ਬੀਜੇਪੀ ਨੇਤਾਵਾਂ ਦੇ ਨਾਲ ਇਹ ਖੜੀ ਹੈ, ਉਹਨਾਂ ਦੇ ਨਾਲ ਬੈਠਦੀ ਉੱਠਦੀ ਦਿਖਾਈ ਦੇ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਕੁਝ ਦਿਨ ਪਹਿਲਾਂ ਜੋ ਥੱਪੜ ਇਨਸੀਡੈਂਟ ਹੋਇਆ ਸੀ ਚੰਡੀਗੜ੍ਹ ਵਿਖੇ, ਜੋ ਕੰਗਣਾ ਰਣੌਤ ਦੇ ਮੂੰਹ ਤੇ ਇੱਕ ਥੱਪੜ ਵੱਜਿਆ ਸੀ, ਹਜੇ ਉਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਹਜੇ ਤੱਕ ਕੋਈ ਵੀਡੀਓ ਸਾਹਮਣੇ ਨਹੀਂ ਆਈ, ਪਰ ਜਿਸ ਥੱਪੜ ਦੀ ਵੀਡੀਓ ਸਾਹਮਣੇ ਆਈ ਸੀ ਉਹਦੇ ਉੱਤੇ ਕਾਰਵਾਈ ਕੋਈ ਹੋਈ ਜਾਂ ਨਹੀਂ ਹੋਈ, ਇਹ ਵੀ ਇੱਕ ਇਨਕੁਆਇਰੀ ਦਾ ਵਿਸ਼ਾ ਹੈ।
ਕਿਆ ਇਹ ਕਿਧਰੇ ਉਸ ਦੇ ਨਾਲ ਵੀ ਇਹਦੀਆਂ ਫੋਟੋਆਂ ਜ਼ਾਹਿਰ ਹੋਈਆਂ? ਕਿਤੇ ਨਾ ਕਿਤੇ ਇਹ ਦੋਨੋਂ ਆਪਸ ਵਿੱਚ ਜੁੜਦੀਆਂ ਨਹੀਂ ਹੈ?
ਬਿਲਕੁਲ ਬਿਲਕੁਲ। ਤੁਸੀਂ ਇੱਕ ਪਹਿਲੇ ਗੱਲ ਕਹੀ ਸੀ ਬਾਲੀਵੁੱਡ ਅਦਾਕਾਰਾ।
ਬਿਲਕੁਲ।
ਠੀਕ ਹੈ।
ਬਿਲਕੁਲ।
ਉਹ ਵੀ ਬਾਲੀਵੁੱਡ ਅਦਾਕਾਰਾ ਸੀ। ਦੇਖੋ, ਇਹ ਅਦਾਕਾਰਾ ਦੋਨੋਂ ਸਹੇਲੀਆਂ ਹਨ। ਇਹ ਜਿਸ ਹਿਸਾਬ ਦੀ ਜਿਹੜੀ ਫੋਟੋ ਆ ਰਹੀ ਹੈ, ਇਹ ਕਲੀਅਰ ਹੋ ਰਿਹਾ, ਠੀਕ ਹੈ। ਇਸ ਦੀ ਪੁਸ਼ਟੀ ਸੋਸ਼ਲ ਮੀਡੀਆ ਦੇ ਉੱਪਰ ਹੀ ਹੋਈ ਹੈ ਸਾਨੂੰ।
ਆਪਣੇ ਆਪ।
ਠੀਕ ਹੈ।
ਹਾਂ, ਕੁਦਰਤੀ ਹੋ ਰਹੀ ਹੈ।
ਕਿਧਰੇ ਨਾ ਕਿਧਰੇ ਜਿਸ ਸਸਤੀ ਪਬਲਿਸਿਟੀ ਨੂੰ ਲੈ ਕੇ ਕਿਸਾਨੀ ਅੰਦੋਲਨ ਦੇ ਵਿੱਚੋਂ ਬੀਬੀਆਂ ਤੇ ਪੰਜਾਬ ਦੀ ਬੀਬੀਆਂ ਦੇ ਬਾਰੇ ਚ ਬੋਲ ਕੇ ਉਸ ਦੇ ਬਾਅਦ ਉਹ ਪਬਲਿਸਿਟੀ ਦੇ ਵਿੱਚ ਆਈ, ਉਸ ਨੂੰ Y+ security ਦਿੱਤੀ ਗਈ।
ਔਰ ਹੁਣ ਤਾਂ ਐਮਪੀ ਵੀ ਬਣ ਗਈ।
ਹੁਣ ਐਮਪੀ ਵੀ ਬਣ ਗਈ, ਉਹਨੂੰ ਟਿਕਟ ਲੱਭੀ, ਉਸ ਨੂੰ ਕਿਧਰੇ ਨਾ ਕਿਧਰੇ ਇਹ ਵੀ ਉਸ ਤੋਂ ਇਨਸਪਾਇਰ ਹੋ ਕੇ, ਉਸੇ ਇਨਫਲੂਐਂਸ ਤੇ ਇਹ ਵੀ ਉਸੇ ਪੈਟਰਨ ਦੇ ਨਾਲ ਜਲਦੀ ਗਰੋ ਕਰਨਾ ਚਾਹੁੰਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ।
ਕਿਧਰੇ ਨਾ ਕਿਧਰੇ ਇਹ ਵੀ ਉਸੇ ਮੈਂ ਫਿਰ ਰੋਕਾਂਗਾ, ਤੁਸੀਂ ਫਿਰ ਇੱਕ ਵਰਡ ਬੋਲਿਆ ਇਨਸਪਾਇਰ ਹੋ ਕੇ। ਤੁਹਾਨੂੰ ਲੱਗਦਾ ਹੈ ਕਿ ਇਨਸਪਾਇਰ ਹੋਈ ਹੈ ਜਾਂ ਫਿਰ ਕਿਤੇ ਇਹਨੂੰ ਜ਼ਬਰਦਸਤੀ ਉਸੇ ਟਰੈਕ ਤੇ ਪਾਇਆ ਜਾ ਰਿਹਾ ਹੈ?
ਦੇਖੋ, ਇਹ ਇੱਕ ਸੋਚਣ ਦਾ ਵਿਸ਼ੇ ਹੈ। ਅਗਰ ਇਸ ਦੀਆਂ ਫੋਟੋਆਂ ਉਸ ਦੇ ਨਾਲ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਾਂ ਤੇ ਇਨਸਪਾਇਰ ਹੋਈ ਹੈ ਤੇ ਜਾਂ ਫਿਰ ਇਹ ਪਹਿਲੇ ਹੀ ਜਿਹੜੀ ਇਹ ਪਿਕਚਰ ਜਿਹੜੀ ਪੂਰੀ ਬਣਾਈ ਗਈ ਹੈ ਔਰ ਬਣਾ ਕੇ ਉਸ ਨੂੰ ਜਿਹੜਾ ਪੇਸ਼ ਕੀਤਾ ਗਿਆ ਹੈ। ਔਰ ਉਸ ਦੇ ਬਾਅਦ ਹੁੰਦਾ ਕੀ ਹੈ, 295 ਦਾ ਪਰਚਾ ਤੇ ਹੋ ਰਿਹਾ ਉਸ ਦੇ ਉੱਪਰ, ਪਰ ਇੱਕ ਚੀਜ਼ ਦੇਖੋ, ਉਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਤੁਸੀਂ ਵੀ ਦੱਸ ਰਹੇ ਹੋ, ਉਸ ਨੂੰ ਗੁਜਰਾਤ ਵਡੋਦਰਾ ਦੀ ਜਿਹੜੀ ਪੁਲਿਸ ਹੈ, ਉਹ ਉਸ ਨੂੰ ਸਿਕਿਉਰਿਟੀ ਦੇ ਰਹੀ ਹੈ।
ਸਿਕਿਉਰਿਟੀ ਦੇ ਰਹੀ ਹੈ, ਬਿਲਕੁਲ।
ਉਸ ਨੂੰ ਸਿਕਿਉਰਿਟੀ ਦੇ ਰਹੀ ਕਿਧਰੇ ਨਾ ਕਿਧਰੇ।
ਮਤਲਬ ਇੱਕ ਬੰਦੇ ਦੇ ਉੱਪਰ ਇੱਕ ਕੇਸ ਹੋ ਰਿਹਾ ਹੈ 295 ਦਾ, ਉਹਦੀ ਇਨਕੁਆਇਰੀ ਵੀ ਬੈਠ ਗਈ ਹੈ ਤੇ ਉਸ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ। ਕਿਉਂ? ਐਸਾ ਕਿਹੜਾ?
ਇਹ ਸਾਰਾ ਉਹੀ ਪ੍ਰਕਰਨ ਚੱਲੇ ਕਰਦਾ ਹੈ।
ਕਿਉਂਕਿ ਅੱਜ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਖਾਸ ਕਰਕੇ ਦੇਖਿਆ ਜਾਏ ਤੇ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਐਸੇ ਬੰਦੇ ਨੇ ਜਿਹੜੇ ਸਿੱਖ ਧਰਮ ਦੇ ਅਗੇਂਸਟ ਕੂੜ ਪ੍ਰਚਾਰ ਕਰਦੇ ਰਹੇ ਨੇ, ਬਹੁਤ ਮਾੜਾ ਮੋਟਾ ਮਾੜਾ ਚੰਗਾ ਬੋਲਦੇ ਰਹੇ ਨੇ, ਉਹ ਵੀ ਅੱਜ ਸਿਕਿਉਰਿਟੀਆਂ ਲੈ ਕੇ ਬੈਠੇ ਹੋਏ ਨੇ। ਕਿਧਰੇ ਇਹ ਉਹੀ ਪ੍ਰਚਲਤਾ ਜਿਹੜੀ ਉਹੀ ਚੱਲਣ ਤਾਂ ਨਹੀਂ ਚੱਲ ਰਿਹਾ?
ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਇੱਕ ਚੀਜ਼ ਦੇਖ ਲਓ, 84 ਤੋਂ ਪਹਿਲੇ ਵੀ ਪੰਜਾਬ ਨੂੰ ਬਦਨਾਮ ਕੀਤਾ ਗਿਆ, ਠੀਕ ਹੈ, 84 ਦੇ ਬਾਅਦ ਵੀ ਅੱਜ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਬੜੇ ਸਾਰੇ ਐਸੇ ਆਗੂ ਬਣ ਗਏ ਹਨ ਕੁਝ ਕਮਿਊਨਿਟੀਆਂ ਦੇ, ਜਿਨ੍ਹਾਂ ਨੂੰ ਪਤਾ ਹੈ ਕਿ ਪੰਜਾਬ ਦੇ ਸਿੱਖ ਧਰਮ ਨੂੰ ਟਾਰਗੇਟ ਕੀਤਾ ਜਾਵੇ ਤੇ ਸਾਨੂੰ Y+ ਸਿਕਿਉਰਟੀਆਂ ਵੀ ਲੱਭਣਗੀ, ਸਾਨੂੰ ਸਿਕਿਉਰਟੀਆਂ ਵੀ ਲੱਭਣਗੀਆਂ, ਸਾਨੂੰ ਪੈਸਾ ਵੀ ਲੱਭੇਗਾ।
ਔਰ ਬਹੁਤ ਸਾਰੇ ਐਸੇ ਲੋਕਾਂ ਦੇ ਭਾਂਡੇ ਫੋੜ ਵੀ ਹੋਏ ਸੀ।
ਭਾਂਡੇ ਫੋੜ ਵੀ ਹੋਏ। ਔਰ ਤੁਹਾਨੂੰ ਯਾਦ ਹੋਣਾ, ਪਿੱਛੇ ਜੀ ਇੱਕ ਮੁੰਡਾ ਸੀਗਾ, ਉਹ ਸ਼ਿਵ ਸੈਨਾ ਦਾ ਹੀ ਸੀਗਾ, ਉਸਨੇ ਵੀ ਭਾਂਡਾ ਫੋੜ ਕੀਤਾ ਸੀ ਕਿ ਖਾਲਿਸਤਾਨ ਜਾਂ ਇੱਥੇ ਕੋਈ ਮੁੱਦਾ ਨਹੀਂ ਹੈਗਾ ਪੰਜਾਬ ਦੇ ਵਿੱਚ, ਸਿਰਫ ਸਿਕਿਉਰਟੀਆਂ ਲੈਣ ਪਿੱਛੇ ਇਹ ਜਿਹੜਾ ਸਾਰਾ ਜਿਹੜਾ ਪ੍ਰਕਰਨ ਜਿਹੜਾ ਰਚਿਆ ਜਾ ਰਿਹਾ।
ਬਿਲਕੁਲ, ਬਿਲਕੁਲ। ਸਿਰਫ ਸਿਕਿਉਰਿਟੀਆਂ ਲੈਣ ਦਾ
ਤੁਸੀਂ ਹੁਣ ਦੇਖ ਲਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਸੋਸ਼ਲ ਮੀਡੀਆ ਤੇ ਮੈਂ ਅੱਜ ਪੜ੍ਹ ਰਿਹਾ ਸੀਗਾ, ਉੱਥੇ ਉਹ ਦੱਸੇ ਕਰਦੇ ਹਨ ਕਿ ਜਿਹੜਾ ਇਹ ਇਨਸੀਡੈਂਟ ਯੋਗਾ ਵਾਲਾ ਹੋਇਆ, ਉਸ ਦੇ ਵਿੱਚ ਲਿਖਦੇ ਨੇ ਕੁਝ ਖਾਲਿਸਤਾਨੀ। ਜਿਹੜਾ ਧਾਰਮਿਕ ਸਥਾਨ ਕਿਸੇ ਦੇ ਅਗਰ ਵੀਡੀਓ ਨੂੰ ਜਾਂ ਫੋਟੋਆਂ ਨੂੰ ਜਿੱਥੇ ਉਲੰਘਣਾ ਹੋਈ ਹੋਏ, ਉੱਥੇ ਅਗਰ ਉਹ 295 ਏ ਦਾ ਪਰਚਾ ਲਾਂਦਾ ਹੈ, ਠੀਕ ਹੈ, ਤੇ ਕਿਆ ਉਹ ਖਾਲਿਸਤਾਨੀ ਹੋ ਗਿਆ? ਤੁਸੀਂ ਇੱਕ ਚੀਜ਼ ਨੂੰ ਸਮਝੋ, ਅੱਜ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਮਸਜਿਦ ਦੇ ਅੰਦਰ, ਕਿਸੇ ਮੰਦਿਰ ਦੇ ਅੰਦਰ ਜਾ ਕੇ ਆਪੱਤੀਜਨਕ ਕੋਈ ਅਗਰ ਕੋਈ ਕੰਮ ਕਰਦਾ ਹੈ, ਤੇ ਫਿਰ ਅਸੀਂ ਉਹਨੂੰ ਕੀ ਕਵਾਂਗੇ? ਉਹ ਪਾਕਿਸਤਾਨੀ ਹੈ ਜਾਂ ਕੁਝ ਹੋਰ ਉਹਨੂੰ ਟੈਗ ਦੇ ਦਿਆਂਗੇ? ਇਹ ਐਸਾ ਨਹੀਂ ਹੋਣਾ ਚਾਹੀਦਾ। ਤੁਸੀਂ ਪੰਜਾਬ ਨੂੰ ਖਾਲਿਸਤਾਨ ਦੇ ਨਾਮ ਤੇ ਬਦਨਾਮ ਕਰਨਾ ਬੰਦ ਕਰ ਦਿਓ।
ਬਿਲਕੁਲ, ਮੈਂ ਇੱਕ ਚੀਜ਼ ਹੋਰ ਤੁਹਾਨੂੰ ਕਹਾਂਗਾ ਕਿ ਜਿਸ ਤਰੀਕੇ ਦੇ ਨਾਲ 295 ਲਾ ਕੇ ਬੇਸ਼ੱਕ ਤੇ ਨਾਲ ਹੀ ਉਹਨਾਂ ਨੂੰ ਸਿਕਿਉਰਿਟੀਆਂ ਵੀ ਦੇ ਦਿੱਤੀਆਂ ਜਾਂਦੀਆਂ, ਕੱਲ੍ਹ ਨੂੰ ਤਾਂ ਫਿਰ ਭੰਗੜਾ ਡੇ ਆਵੇਗਾ ਜਾਂ ਕੋਈ ਹੋਰ ਡੇ ਆਵੇਗਾ ਤੇ ਉਸ ਦਿਨ ਕਿਆ ਢੋਲ ਲੈ ਕੇ ਤੇ ਕਿਸੇ ਵੀ ਗੁਰਦੁਆਰੇ ਜਾਂ ਮੰਦਰ ਮਸਜਿਦ ਦੇ ਅੰਦਰ ਜਾ ਕੇ ਇਹ ਕੰਮ ਕਰਨਾ ਸ਼ੁਰੂ ਕਰ ਦੇਣਗੇ ਲੋਕੀ?
ਮੈਂ ਤਜਿੰਦਰਪਾਲ ਜੀ, ਅੱਜ ਤੁਹਾਡੇ ਚੈਨਲ ਰਾਹੀਂ ਪੂਰੇ ਭਾਰਤ ਵਰਸ਼ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਯੋਗਾ ਡੇ ਦੇ ਵਿੱਚ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰ ਲਿਆ, ਠੀਕ ਹੈ, ਕਿਧਰੇ ਸਸਤੀ ਪਬਲਿਸਿਟੀ ਦੇ ਵਿੱਚ ਕਿਧਰੇ ਭੰਗੜਾ ਡੇ ਕਿਧਰੇ ਅਨਾਉਂਸ ਹੋ ਗਿਆ ਤੇ ਤੁਸੀਂ ਕਿਧਰੇ ਉਹ ਭੰਗੜਾ ਡੇ ਕਰਨ ਵਾਸਤੇ ਕਿਤੇ ਮੰਦਰ ਜਾਂ ਮਸਜਿਦ ਦੇ ਵਿੱਚ ਕਿਸੇ ਦੀ ਧਾਰਮਿਕ ਆਸਥਾ ਨੂੰ ਜਿਹੜਾ ਉਹ ਠੇਸ ਨਾ ਪਹੁੰਚਾਓ ਆਪਣੀ ਸਸਤੀ ਪਬਲਿਸਿਟੀ ਦੇ, ਨਹੀਂ ਤੇ ਰੱਬ ਤੁਹਾਨੂੰ ਉਹ ਸਜ਼ਾ ਦੇਵੇਗਾ, ਫਿਰ ਤੁਸੀਂ ਪੂਰੀ ਜ਼ਿੰਦਗੀ ਯਾਦ ਰੱਖੋਗੇ।
ਢੋਲ ਲੈ ਕੇ ਤਾਂ ਕਿਤੇ
ਤੇ ਮੈਂ ਇਹੀ ਬੇਨਤੀ ਤੁਹਾਡੇ ਚੈਨਲ ਰਾਹੀਂ ਕਰਾਂਗਾ ਕਿ ਤੁਸੀਂ ਪਬਲਿਸਿਟੀ ਵਾਸਤੇ ਹੋਰ ਕੋਈ ਕੰਮ ਕਰ ਲਓ, ਪਰ ਕਿਸੇ ਦੇ ਧਰਮਾਂ ਦੇ ਨਾਲ ਛੇੜਖਾਨੀ ਮਤ ਕਰੋ।
ਕਿਸੇ ਦੇ ਧਰਮਾਂ ਦੇ ਨਾਲ ਛੇੜਖਾਨੀ ਨਾ ਕਰੋ। ਇਹ ਸਨ ਸਰਦਾਰ ਜਤਿੰਦਰ ਸਿੰਘ ਜੀ ਲੱਕੀ, ਜੋ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਭਖਦੇ ਮੁੱਦੇ ਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ ਔਰ ਵਾਕਈ ਦੇ ਵਿੱਚ ਇਹ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਸਨ ਇਸ ਸਮੇਂ ਵਿੱਚ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜੋ ਕਾਰਵਾਈਆਂ ਜਿਹੜੀਆਂ 295 ਤੱਕ ਹੀ ਸੀਮਿਤ ਰਹਿ ਗਈਆਂ ਨੇ। ਮੈਂ ਐਸਜੀਪੀਸੀ ਦੇ ਉੱਤੇ ਵੀ ਇੱਥੇ ਵਿੱਚ ਕੁਝ ਸਵਾਲ ਉੱਠਦੇ ਨੇ ਕਿ ਕਿਆ ਤੁਸੀਂ ਹਰ ਵਾਰ 295 ਲਗਾ ਕੇ ਹੀ ਬੰਦ ਕਰ ਦੋਗੇ? ਕਿਉਂਕਿ ਕੁਝ ਦਿਨ ਪਹਿਲਾਂ ਤੁਸੀਂ ਇੱਕ ਫਤਵਾ ਕੱਢਿਆ ਸੀ ਕਿ ਕੋਈ ਵੀ ਦਰਬਾਰ ਸਾਹਿਬ ਦੇ ਅੰਦਰ ਕੈਮਰਾ ਨਹੀਂ ਚਲਾਏਗਾ, ਕੋਈ ਰੀਲ ਨਹੀਂ ਬਣਾਏਗਾ, ਕੋਈ ਫੋਟੋ ਨਹੀਂ ਖਿੱਚੇਗਾ। ਫਿਰ ਇਹ ਲੇਡੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਇਹ ਫੋਟੋ ਖਿੱਚ ਗਈ ਜਾਂ ਆਪਣੀ ਰੀਲ ਬਣਾ ਕੇ ਉੱਥੋਂ ਲੈ ਕੇ ਚਲੇ ਗਈ, ਇਹ ਵੀ ਇੱਕ ਸੋਚਣ ਦੇ ਵਾਲੀ ਗੱਲ ਹੈ। ਕਿਤੇ ਨਾ ਕਿਤੇ ਐਸਜੀਪੀਸੀ ਦੇ ਜਿਹੜੇ ਉੱਥੇ ਅਹੁਦੇਦਾਰ ਨੇ, ਜਿਨ੍ਹਾਂ ਨੇ ਉੱਥੇ ਅੱਗੇ ਡਿਪਿਊਟ ਕੀਤੇ ਹੁੰਦੇ ਨੇ ਸੇਵਾਦਾਰ, ਉਹਨਾਂ ਦੀ ਵੀ ਕਿਤੇ ਨਾ ਕਿਤੇ ਜਿਹੜੀ ਹੈ ਇਹ ਅਣਗਹਿਲੀ ਹੈ। ਮੰਨਣਾ ਪਵੇਗਾ ਇਸ ਚੀਜ਼ ਨੂੰ ਕਿ ਇਹ ਵੀ ਇੱਕ ਅਣਗਹਿਲੀ ਹੈ। ਅੱਗੇ ਤੋਂ ਇਸ ਅਣਗਹਿਲੀ ਨੂੰ ਵੀ ਸੁਧਾਰਿਆ ਜਾਣਾ ਚਾਹੀਦਾ ਹੈ ਤਾਂ ਜੋ ਇਸ ਤਰ੍ਹਾਂ ਦੀਆਂ ਹਰਕਤਾਂ ਮੁੜ ਕੇ ਦਰਬਾਰ ਸਾਹਿਬ ਹੋਵੇ ਜਾਂ ਕੋਈ ਮੰਦਿਰ ਹੋਵੇ ਜਾਂ ਕੋਈ ਮਸਜਿਦ ਹੋਵੇ, ਕੋਈ ਵੀ ਜਿਹੜਾ ਧਾਰਮਿਕ ਸਥਾਨ ਹੋਵੇ, ਉੱਥੇ ਇਹੋ ਜਿਹੀਆਂ ਅਣਗਹਿਲੀਆਂ ਨਾ ਹੋ ਸਕਣ। ਦੇਖਦੇ ਰਹੋ APSI SAANJH TV, ਇਸ ਤਰ੍ਹਾਂ ਦੇ ਹੋਰ ਵੀ ਸ਼ਖਸੀਅਤਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।